ਚਾਰ ਨਾਮ ਪਦਾਰਤ ਪਾਇਆ ਅਟਟ ਅਦੇ ਬੰਧਾਰੁ ਹਰ ਗੁਣ ਬਾਣੀ ਉਚਰੈ ਤਾਂ ਨਾਮ ਪਾਰਾਵਾਰ ਨਾਨਕ ਸਭ ਕਾਰਨ ਕਰਤਾ ਕਰੇ ਵੇਤੇ ਸਿਰਜਣਹਾਰ ਗੋਰਮ ਕੰਤਰ ਸਹਿਜ ਹੈ

ਰਬੇ ਨੰਦ ਜਾਈ ਕੋਕਮੇ ਆਵੀ ਜਾਈ ਜੰਮਣ ਮਰਨ ਚੁੱਪਈ ਆਂਗ ਲੱਕ ਦੂਜੇ ਭਾਏ ਮੰਗਣ ਬੰਦ ਪੁਲਾਈਣਾ ਕਰਨਾ ਕੁੱਝ ਨਾ ਜਾਈ ਜਿਨ ਕੋ ਕਿਰਪਾ ਤਾਰੀ ਅਨੰਤ ਤਿਨਾ ਸਤਗੁਰੂ ਮਿਲਿਆ ਮੰਜ ਪਿਆਰਾ ਗੁਰੂ ਕੋ ਗੁਰ ਮੰਜ ਪਿਆਰਾ ਮੰਜ ਗੁਰੂ ਦਾ ਬਹੁਤਾ ਜਗ ਲੰਗਨ ਹਾਰਾ ਇਹ ਜਿਹੜੀ ਮੈਂ ਸਾਂਝੀ ਕਰ ਰਿਹਾ ਇਸ ਸਾਥ ਸੰਗਤ ਦੀ ਤੁਹਾਡੇ ਨਾਲ ਆਪਣੀ ਵੀਡੀਓ ਵਲੌਗ ਇਹ ਲੌਕਾ ਪਿੰਡ ਦੇ ਗੁਰਦੁਆਰਾ ਸਾਹਿਬ ਭਾਈ ਮੰਜ ਸਾਹਿਬ ਦਾ ਵਾ ਜਿੱਥੇ ਅਖੰਡ ਪਾਠਾਂ ਦੀ ਅਖੰਡ ਲੜੀ ਚੱਲ ਰਹੀ ਆ ਜੀ ਦੇ ਅੱਜ 25 ਤੋਂ ਵਧੇກ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉਹਨਾਂ ਦੇ ਪਉ ਪਾਈ ਜਣੇ ਆ ਔਰ ਇੱਕ ਮੇਲਾ ਚੱਲ ਰਿਹਾ ਭਾਈ ਮਾਈ ਸਾਹਿਬ ਦਾ ਪਿੰਡ ਸੀ ਜਿਹੜਾ ਹੁਸ਼ਿਆਰਪੁਰ ਦਾ ਸੀ ਔਰ ਭਾਈ ਮਾਈ ਸਾਹਿਬ ਜੀ ਇਹਨਾਂ ਦਾ ਪਹਿਲਾ ਨਾਮ ਤੀਰਥਾ ਸੀ ਔਰ ਇਹ ਗੁਰੂ ਅਰਜਨ ਸਾਹਿਬ ਦੇ ਸਮਕਾਲੀ ਸੀ ਔਰ ਉਸ ਟਾਈਮ ਕਿਉਂਕਿ ਮੁਗਲਾਂ ਦਾ ਰਾਜ ਸੀ ਤੇ ਜਹਾਂਗੀਰ ਗੱਦੀ ਤੇ ਸੀ ਤੇ ਜਹਾਂਗੀਰ ਜਿਹੜਾ ਸੀ ਉਹ ਆਪਣੇ ਉਸ ਟਾਈਮ ਇਸਲਾਮ ਨੂੰ ਆਪਣੇ ਤਰੀਕੇ ਨਾਲ ਫਲਾ ਰਿਹਾ ਸੀ ਔਰ ਜਿਹੜਾ ਸਖੀ ਸਰਵਰ ਜਿਹੜਾ ਉਸ ਟਾਈਮ ਜਿਹੜੇ ਮੁਸਲਮਾਨਾਂ ਦੇ ਵਿੱਚ ਇੱਕ ਅਬੀ ਤੀਰਵਾਸੀ ਉਹਨੂੰ ਚਲਾ ਰਾਇ ਸੀ ਸ੍ਰੀ ਸਰਵਰ ਦੇ ਨਾਂ ਦੇ ਉੱਤੇ ਇੱਕ ਸੰਸਥਾ ਨੂੰ ਜਿਹੜੀ ਹਰ ਤਬਕੇ ਨੂੰ ਬੜੀ ਆਪਣੀ ਇੱਕ ਰਫਤ ਦੇ ਵਿੱਚ ਲੈ ਕੇ ਤੇ ਮੁਸਲਮਾਨ ਬਣਾ ਰਾਇ ਸੀ ਔਰ ਉਹਨਾਂ ਦਾ ਸੈਂਟਰ ਸੀ ਜਿਹੜਾ ਪੀਰ ਨਗਾਹੇ ਵਾਲਾ ਉਹਨਾਂ ਖੜਾ ਕੀਤਾ ਸੀ ਔਰ ਇਸੇ ਹੀ ਸੰਸਥਾ ਦੇ ਜਿਹੜੇ ਸੰਸਥਾਪਕ ਸੀ ਉਹਨਾਂ ਨੇ ਅੰਮ੍ਰਿਤਸਰ ਦੇ ਜਿਹੜੇ ਸੀ ਪਾਈ ਤੀਰਥਾ ਜੀ ਨੂੰ ਬਣਾਇਆ ਸੀ ਜਿਹਨਾਂ ਨੂੰ ਪਾਈ ਮਾਂਝੀ ਕਹਿੰਦੇ ਆ ਔਰ ਪਾਈ ਮਾਂਝੀ ਦਾ ਜਿਹੜਾ ਪਿੰਡ ਸੀ ਇਹਨਾਂ ਦਾ ਤੇ ਹਿਸ਼ਾਰਪੁਰ ਪਿੰਡ ਸੀ ਮਾਂਜਮਾਈ ਪਿੰਡ ਸੀ ਇਹਨਾਂ ਦਾ ਸ਼ਹਿਰਪੁਰ ਦਾ ਅਰੇ ਜਦੋਂ ਗੁਰੂ ਸਾਹਿਬ ਦੇ ਇੱਕ ਸਿੱਖ ਸੀ ਭਾਈ ਤਰਲੋਚਨ ਜੀ ਉਹਨਾਂ ਦੇ ਸੰਪਰਕ ਚ ਆਉਂਦੇ ਆ ਤੇ ਉਹਨਾਂ ਤੋਂ ਬਾਣੀ ਸੁਣਦੇ ਗੁਰੂ ਅਰਜਨ ਸਾਹਿਬ ਦੀ ਤੇ ਇਹਨਾਂ ਨੂੰ ਬੜਾ ਉਹ ਬਾਣੀ ਦੇ ਵਿੱਚ ਰਸ ਆਇਆ ਤੇ ਇਹ ਤਾਂ ਗੁਰੂ ਸਾਹਿਬ ਨੂੰ ਮਿਲਣ ਦੀ ਤਾਂਘ ਜਾਰ ਕੀਤੀ ਤੇ ਭਾਈ ਤਰਲੋਚਨ ਜੀ ਨੇ ਫਿਰ ਇਹਨਾਂ ਨੂੰ ਜਿਹੜਾ ਸੀ ਉਹ ਗੁਰੂ ਸਾਹਿਬ ਦਾ ਪਤਾ ਦੱਸਿਆ ਤੇ ਜਦੋਂ ਗੁਰੂ ਸਾਹਿਬ ਨੂੰ ਮਿਲਦੇ ਆ ਗਏ ਉਸ ਟਾਈਮ ਗੁਰੂ ਸਾਹਿਬ ਕਥਾ ਕਰ ਰਹੇ ਸੀ ਗੁਰੂ ਅਰਜਨ ਸਾਹਿਬ ਉਹਨਾਂ ਦੀ ਕਥਾ ਸੁਣ ਕੇ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਭਾਈ ਮਾਨ ਸਾਹਿਬ ਇਹਨਾਂ ਨੇ ਫਿਰ ਗੁਰੂ ਸਾਹਿਬ ਦਾ ਜਿਹੜਾ ਸੀ ਉਹਨਾਂ ਤੋਂ ਗੁਰੂ ਸਾਹਿਬ ਤੋਂ ਸਿੱਖੀ ਦੀ ਦਾਤ ਮੰਗੀ ਤੇ ਗੁਰੂ ਸਾਹਿਬ ਨੇ ਫਿਰ ਇਹਨਾਂ ਨੂੰ ਦੱਸਿਆ ਵੀ ਤੁਸੀਂ ਜਿਹੜਾ ਕਰ ਰਹੇ ਜੇ ਕੰਮ ਇਹ ਤੇ ਮੁਸਲਮਾਨ ਧਰਮ ਕੋਈ ਹੋਰ ਚੀਜ਼ ਆ ਇਹ ਜਿਹੜਾ ਇਹ ਕਰ ਰਿਹਾ ਇਹ ਕੁਝ ਹੋਰ ਚੀਜ਼ ਆ ਕਿਉਂਕਿ ਮੁਸਲਮਨ ਧਰਮ ਦੇ ਵਿੱਚ ਕਬਰਾਂ ਦਾ ਪੂਜਿਆ ਜਾਣਾ ਕੋਈ ਵਧੀਆ ਨਹੀਂ ਸਮਝਿਆ ਜਾਂਦਾ ਫਿਰ ਇਹਨਾਂ ਨੂੰ ਸਿੱਖੀ ਦਾਤ ਦੇਣ ਵਾਸਤੇ ਗੁਰੂ ਸਾਹਿਬ ਨੇ ਨੇੜਤਾ ਪ੍ਰਾਪਤ ਹੋਈ ਔਰ ਇਹਨਾਂ ਨੇ ਗੁਰੂ ਸਾਹਿਬ ਨਾਲ ਲੰਮਾ ਸਮਾਂ ਜਿਹੜਾ ਸੀ ਫਿਰ ਸੰਗਤ ਕੀਤੀ ਔਰ ਜਿਦ ਤਰ੍ਹਾਂ ਆ ਗਿਆ ਆਪਾਂ ਸੁਣਦੇ ਆ ਭਾਈ ਮਹਸਾਬਸੀ ਜਿਹੜੇ ਇਹਨਾਂ ਦੀਆਂ ਸਾਖੀਆਂ ਕਿ ਗੁਰੂ ਸਾਹਿਬ ਦੇ ਲੰਗਰਾਂ ਦੀ ਬੜੀਆ ਟੁੱਟ ਸੇਵਾ ਕਰਦੇ ਰਹੇ ਔਰ ਇੰਨੀ ਇਹਨਾਂ ਨੇ ਕੱਲ ਨਾਲ ਕੱਲੀ ਕੇ ਸਾਰਾ ਸਾਰਾ ਦਿਨ ਗੁਰੂ ਸਾਹਿਬ ਦੇ ਜਿਹੜੇ ਲੰਗਰ ਚੱਲਦੇ ਸੀ ਸੰਗਤਾਂ ਵਾਸਤੇ ਉਹਨਾਂ ਚੇ ਬਾਲਣ ਦੀ ਸੇਵਾ ਕਰਦੇ ਸੀ ਔਰ ਸਵੇਰ ਤੋਂ ਜਾ ਕੇ ਇਹਨਾਂ ਨੇ ਕਟਾਈ ਕਰਨੀ ਲੱਕੜਾਂ ਦੀ ਉਸ ਜੱਤੇ ਚੁੱਕ ਕੇ ਲਿਆਉਣੀਆਂ ਔਰ ਇੱਕ ਵਾਰੀ ਕਹਿੰਦੇ ਕਿ ਰਾਤ ਦੇ ਨੇਰੇ ਦੇ ਵਿੱਚ ਖੂਹ ਦੇ ਵਿੱਚ ਡਿੱਗ ਪਏ ਜਿਹੜਾ ਖੂਹ ਇੱਥੇ ਅੰਮ੍ਰਿਤਸਰ ਦੇ ਲੱਗੇ ਆ ਆਪਾਂ ਕੋਟ ਮੀਤ ਸਿੰਘ ਤੋਂ ਜਦੋਂ ਮੁੜਦੇ ਰੇਲਵੇ ਲਾਈਨ ਲੱਗੇ ਤੇ ਉੱਥੇ ਉਹ ਖੂਹ ਆ ਜਿੱਥੋਂ ਇਹ ਮੇਰੇ ਫਾਦਰ ਸਾਹਿਬ ਦੱਸਦੇ ਹੀ ਕਿ ਇਹ ਜਿਹੜੀ ਲੋਕਾ ਸਾਹਿਬ ਗੁਰਦਾਰਾ ਬਣਾਇਆ ਭਾਈ ਮਨਜ ਸਾਹਿਬ ਦਾ ਇਹ ਉਸੇ ਖੂਹ ਦੀਆਂ ਇੱਟਾਂ ਲਿਆ ਕੇ ਭਾਈ ਮਨਜ ਸਾਹਿਬ ਦੇ ਨਾਂ ਦੀਆਂ ਤਗੀ ਉੱਥੋਂ ਇਹ ਭਾਈ ਮੰਜ ਸਾਹਿਬ ਦੇ ਗੁਰਦੁਆਰੇ ਦੀ ਜਿਹੜੀ ਬੁਨਿਆਦ ਸੀ ਇਹ ਜਿਹੜੀ ਪਾਈ ਗਈ ਆ ਇਹ ਭਾਈ ਮੰਜ ਸਾਹਿਬ ਦੇ ਨਾਂ ਤੇ ਗੁਰਦੁਆਰਾ ਖੜਾ ਕੀਤਾ ਗਿਆ ਔਰ ਇਹ ਗੁਰਦੁਆਰਾ ਜਿਹੜਾ ਵਾਜ ਇੱਕ ਵਿਸ਼ਾਲ ਸੰਸਥਾ ਦੇ ਰੂਪ ਦੇ ਵਿੱਚ ਇੱਥੇ ਲੋਕਾਂ ਦੀ ਜਿਹੜੀ ਆ ਪਿੰਡਦਿਆਂ ਲੋਕਾਂ ਦੀ ਇਲਾਕੇ ਦੇ ਲੋਕਾਂ ਦੀ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਤੇ ਹੈ ਹੀ ਆ ਭਾਈ ਮੰਜ ਸਾਹਿਬ ਦੇ ਵੀ ਜਿਹੜੀ ਆ ਉਹ ਬਹੁਤ ਸ਼ਰਧਾ ਜਿਹੜੀ ਉਹਦੇ ਵਿੱਚ ਰੱਖਦੇ ਨੇ ਔਰ ਦੱਸਦੇ ਨੇ ਕਿ ਭਾਈ ਮਨਜ ਸਾਹਿਬ ਨੇ ਗੁਰੂ ਅਰਜਨ ਸਾਹਿਬ ਦੇ ਨਾਲ ਇੰਨੀ ਉਹਨਾਂ ਨੇ ਪ੍ਰੀਖਿਆਵਾਂ ਲਗੀਆਂ ਭਾਈ ਮਨਜ ਸਾਹਿਬ ਦੀਆਂ ਕਰੜੀ ਤੋਂ ਕਰੜੀ ਹਦਾਤਾਂ ਚੋਂ ਉਹਨਾਂ ਨੂੰ ਗੁਜ਼ਾਰਿਆ ਔਰ ਉਸ ਟਾਈਮ ਕਿਉਂਕਿ ਉਹਨਾਂ ਦੇ ਘਰ ਤੇ ਗਰੀਬੀ ਵੀ ਬੜੀ ਸੀ ਭਾਈ ਮਨਜ ਸਾਹਿਬ ਦੇ ਪਰ ਉਹ ਡੋਲੇ ਨਹੀਂ ਔਰ ਗੁਰੂ ਸਾਹਿਬ ਦੀ ਹਰ ਜਿਹੜਾ ਇਮਤਿਹਾਨ ਸੀ ਉਹ ਸਤਿ ਵਚਨ ਕਹਿ ਕੇ ਸਾਰਦੇ ਰਹੇ ਔਰ ਫਿਰ ਬਗਲੁਰਬਾਨੀ ਉਹਨਾਂ ਨੇ ਬਹੁਤ ਸਾਰੀ ਕੰਠ ਕੀਤੀ ਔਰ ਜਿਹੜੀ ਸੀ ਉਹ ਗੁਰਬਾਨੀ ਦੇ ਕਥਾਵਾਚਕ ਵੀ ਬਣੇ ਔਰ ਉਸ ਟਾਈਮ ਜਿਹੜੇ ਜਿਹੜਾ ਸਿੱਖ ਸੀ ਉਹਨਾਂ ਨੂੰ ਪ੍ਰਚਾਰ ਵਾਸਤੇ ਭੇਜਿਆ ਜਾਂਦਾ ਸੀ ਦੂਰ ਦਰਾਡੇ ਦੇ ਇਲਾਕਿਆਂ ਦੇ ਵਿੱਚ ਜਿੱਥੇ ਜਾ ਕੇ ਉਹ ਸਿੱਖੀ ਦਾ ਪ੍ਰਚਾਰ ਕਰਦੇ ਸੀ ਔਰ ਉਹਨਾਂ ਚੋਂ ਇੱਕ ਜਿਹੜੀ ਮੰਜੀ ਸੀ ਸਿੱਖੀ ਦੇ ਪ੍ਰਚਾਰ ਵਾਲੀ ਗੁਰੂ ਅਰਜਨ ਸਾਹਿਬ ਨੇ ਭਾਈ ਮੰਜ ਸਾਹਿਬ ਨੂੰ ਉਹ ਬਖਸ਼ਿਸ਼ ਕੀਤੀ ਔਰ ਭਾਈ ਮੰਜ ਸਾਹਿਬ ਨੇ ਜਿਹੜੀ ਸੀ ਭਾਰਤ ਦੇ ਵੱਖ-ਵੱਖ ਇਲਾਕਿਆਂ ਤੇ ਜਾ ਕੇ ਉਸ ਟਾਈਮ ਮੁਗਲਾਂ ਦੇ ਟਾਈਮ ਤੇ ਉਹ ਜਿਹੜੀ ਸੀ ਗੁਰੂ ਸਾਹਿਬ ਦੇ ਸਿੱਖੀ ਦਾ ਪ੍ਰਚਾਰ ਕੀਤਾ ਔਰ ਜਿਹੜੇ ਸਖੀ ਸਰਵਰੀਏ ਸੀ ਜਿੰਨਾਂ ਨੇ ਜਿੰਨਾਂ ਦੇ ਪਹਿਲਾਂ ਜਿੰਨਾਂ ਨੇ ਭਾਈ ਮੰਜ ਸਾਹਿਬ ਦੇ ਇਹਨੂੰ ਆਪਣਾ ਥਾਪਿਆ ਸੀ ਮੁਖੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਅਰਜਨ ਸਾਹਿਬ ਦੇ ਨਾਲ ਇਹ ਚਲੇ ਗਿਆ ਤੇ ਸਿੱਖ ਬਣ ਗਿਆ ਔਰ ਉਹਨਾਂ ਨੇ ਇਹਨਾਂ ਨੂੰ ਪਰਿਵਾਰਕ ਤੌਰ ਤੇ ਭਾਈ ਮੰਜ ਸਾਹਿਬ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਬੜੀਆਂ ਜਾਂਤਨਾਵਾਂ ਦਿੱਤੀਆਂ ਬੜਾ ਇਹਨਾਂ ਨੂੰ ਡਰਾਇਆ ਧਮਕਾਇਆ ਉਸ ਟਾਈਮ ਜੋ ਮੋਕੇ ਦੀ ਸਰਕਾਰ ਕਰ ਸਕਦੀ ਸੀ ਉਹਨੇ ਕੀਤਾ ਪਰ ਇਹ ਭਾਈ ਮੰਜ ਸਾਹਿਬ ਸੀ ਜਿਹੜੇ ਇਹ ਡੋਲਦੇ ਪਰਪੱਕਰੇ ਉਹ ਗੁਰੂ ਅਰਜਨ ਸਾਹਿਬ ਜੀ ਨੇ ਆਪਣਾ ਜਿਹੜਾ ਸੀ ਜਿਹੜਾ ਪਰਪੱਕ ਵਿਸ਼ਵਾਸ ਵਿਖਾਇਆ ਔਰ ਅੱਜ ਇਸੇ ਦਿਨ ਨਿਸ਼ਾਨੀਆਂ ਕਿ ਅਸੰਤਾਂ ਦਾ ਤੁਸੀਂ ਦੇਖ ਸਕਦੇ ਜੀ ਕਿ ਲੋਕੇ ਪਿੰਡ ਦੇ ਵਿੱਚ ਕਿ ਬਾਬਾ ਮੰਝ ਸਾਹਿਬ ਦੇ ਨਾਂ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਆ ਵਿਸ਼ਾਲ ਰੂਪ ਚ ਸ਼ਿਸ਼ੋਭਤਾ ਔਰ ਜਿੱਥੇ ਜਿਹੜੇ ਗੁਰੂ ਕੇ ਲੰਗਰ ਵੀ ਚੱਲ ਰਿਹਾ ਮੇਲਾ ਚੱਲ ਰਿਹਾ ਔਰ ਵਿਸ਼ਾਲ ਰੂਪ ਦੇ ਵਿੱਚ ਤੁਸੀਂ ਵੇਖ ਰਹੇ ਜੀ ਇਹ ਜਿਹੜਾ ਜਾ ਰਿਹਾ ਵਾ ਭਾਈ ਮੰਜ ਸਾਹਿਬ ਦੇ ਨਾਮ ਦੇ ਉੱਤੇ ਮੇਲਾ ਔਰ ਇਹ ਲੋਕਾਂ ਦੀ ਜਿਹੜੀ ਆ ਆਪਾਂ ਵੇਖ ਸਕਦੇ ਆ ਕਿ ਮੈਂ ਤਾਂ ਸਵੇਰੇ ਸਵੇਰੇ ਇੱਥੇ ਗਿਆ ਸੀ ਤੇ ਜਾ ਕੇ ਜਦੋਂ ਮੱਥਾ ਟੇਕਿਆ ਤੇ ਮੇਰਾ ਦਿਲ ਕੀਤਾ ਕਿ ਭਾਈ ਮੰਜ ਸਾਹਿਬ ਬਾਬਤ ਜਿਹੜੀ ਆ ਉਹ ਥੋੜੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਔਰ ਇਹ ਜਾਣਕਾਰੀ ਜਿਹੜੀ ਮੈਂ ਸਾਂਝੀ ਕਰਨ ਲਈ ਤੁਹਾਡੇ ਨਾਲ ਇਹ ਛੋਟੀ ਜੀ ਆਪ ਦੀ ਇਸ ਵਲੌਗ ਰਹੀ ਸਾਂਝ ਪਾਈ ਆ ਔਰ ਇਹ ਭਾਈ ਮੰਜ ਸਾਹਿਬ ਜਿਹੜੇ ਸੀ ਇਨਾਂ ਦੀ ਜਿਹੜੀ ਜਿੰਨਾ ਜੀਵਨ ਨੂੰ ਪੜਿਆ ਜਾਵੇ ਸਾਡੇ ਬੱਚਿਆਂ ਨੂੰ ਇਹਨਾਂ ਦੇ ਜੀਵਨ ਪ੍ਰਤੀ ਜਾਣਕਾਰੀ ਹੋਣੀ ਚਾਹੀਦੀ ਹੈ ਮੰਜ ਬਾਪਤ ਜਿਹੜੀ ਮੈਂ ਤਾਂ ਜਿਹੜਾ ਛੋਟੀ ਜੀ ਸਾਜ ਪਾ ਸਕਿਆ ਔਰ ਇਹ ਲੋਕੇ ਪਿੰਡ ਦਾ ਸਕੂਲ ਆ ਹਾਈ ਸਕੂਲ ਹੈ ਜਿੱਥੇ ਮੈਂ ਪੜਿਆ ਵਾਂ ਔਰ ਇਹ ਸਕੂਲ ਦੇ ਵਿੱਚ ਵੀ ਬਹੁਤ ਮਾਰ ਖਾਧੀ ਦੇ ਇਥੋਂ ਸਿੱਖਣ ਵਾਸਤੇ ਸਾਡੇ ਟੀਚਰ ਉਸ ਟਾਈਮ ਬੜੇ ਡਾਡੇ ਸੀ ਇਸ ਸ਼ਹੀਦ ਚੰਚਲ ਸਿੰਘ ਦੇ ਦਾਨ ਦੇ ਉੱਤੇ ਸਕੂਲ ਆ ਔਰ ਚੰਚਲ ਸਿੰਘ ਜਿਹੜੇ ਸੀ ਉਹ ਇਸੇ ਪਿੰਡ ਦੇ ਸੀ ਔਰ 1971 ਦੀ ਲੜਾਈ ਦੇ ਵਿੱਚ ਮੇਜਰ ਭਵਿੰਦਰ ਸਿੰਘ ਨਾਲ ਸ਼ਹੀਦ ਹੋਏ ਸੀ ਔਰ ਇਹਨਾਂ ਦਾ ਟੈਂਕ ਜਦੋਂ ਹਿੱਟ ਹੋ ਗਿਆ ਲੜਦਿਆਂ ਲੜਦਿਆਂ ਤੇ ਇਹਨਾਂ ਦੀ ਚੰਚਲ ਸਿੰਘ ਦੀ ਬੈਲਟ ਫਸ ਗਈ ਸੀ ਟੈਂਕ ਦੇ ਵਿੱਚ ਜਿਹਨੂੰ ਕੱਢਣ ਵਾਸਤੇ ਮੇਜਰ ਭਵਿੰਦਰ ਸਿੰਘ ਜੋਰ ਲਾਉਂਦੇ ਆ ਔਰ ਉਹਨਾਂ ਦਾ ਟਾਈਮ ਜਿਹੜਾ ਉੱਥੋਂ ਇਸੇ ਜਦੋਂ ਜੈਦ ਦੇ ਵਿੱਚ ਨਿਕਲ ਜਾਂਦਾ ਔਰ ਇੱਕ ਗੋਲਾ ਹੋਰ ਹਿੱਟ ਕਰ ਜਾਂਦਾ ਆ ਕੇ ਔਰ ਉਹਦੇ ਵਿੱਚ ਭਾਈ ਚੰਚਲ ਸਿੰਘ ਤੇ ਸ਼ਹੀਦ ਹੋ ਜਾਂਦੇ ਆ ਔਰ ਮੇਜਰ ਭਪਿੰਦਰ ਸਿੰਘ ਸੀ ਜਿਹੜੇ ਬੜੀ ਪੂਰੀ ਤਰ੍ਹਾਂ ਫੱਟੜ ਹੋ ਜਾਂਦੇ ਆ ਔਰ ਉਸ ਟਾਈਮ ਇਹਨਾਂ ਨੂੰ ਫਿਰ ਮੇਜਰ ਭਪਿੰਦਰ ਸਿੰਘ ਸੀ ਜਿਹੜੇ ਇਹਨਾਂ ਨੂੰ ਲੁਧਿਆਣੇ ਲਿਆਂਦਾ ਜਾਂਦਾ ਔਰ ਲੁਧਿਆਣੇ ਇਹ ਜਿਹੜੇ ਸੀ ਐਡਮਿਟ ਸੀ ਤੇ ਇਹਨਾਂ ਦੀ ਬਾਦਰੀ ਦਾ ਸੁਣ ਕੇ ਕਿੱਸਾ ਉਸ ਟਾਈਮ ਦੇ ਜਿਹੜੇ ਪ੍ਰੈਜ਼ੀਡੈਂਟ ਸੀ ਪਰਦੇ ਇਹ ਲਾਲ ਬਾਧਰ ਸ਼ਾਸਤਰੀ ਔਰ ਉਹ ਇਹਨਾਂ ਨੂੰ ਮਿਲਣ ਆਏ ਸੀ ਮੇਜਰ ਭਪਿੰਦਰ ਸਿੰਘ ਨੂੰ ਔਰ ਜਦੋਂ ਮੇਜਰ ਭពਿੰਦਰ ਸਿੰਘ ਨੂੰ ਪਤਾ ਲੱਗਿਆ ਸੀ ਕਿ ਮੇਰੇ ਮਨੂੰ ਲਾਲਬਾਧਰ ਸ਼ਾਸਤਰੀ ਮਿਲਣਾ ਹੈ ਤੇ ਉਹਨਾਂ ਨੂੰ ਕਿਉਂਕਿ ਅੱਖਾਂ ਦੀ ਰੋਸ਼ਨੀ ਜੋ ਉਸ ਟਾਈਮ ਦੇਸ਼ ਨਹੀਂ ਹਿਰਿਆ ਤੇ ਉਹਨਾਂ ਨੇ ਕਿਹਾ ਸੀ ਲਾਲਬਾਧਰ ਸ਼ਾਸਤਰੀ ਜੀ ਨੂੰ ਕਿ ਪ੍ਰਧਾਨ ਮੰਤਰੀ ਜੀ ਮੈਨੂੰ ਜੇ ਦਿਖਦਾ ਹੁੰਦਾ ਤੇ ਮੈਂ ਮੇਰੇ ਪੈਰ ਕੰਮ ਕਰ ਦਿੰਦੇ ਤੇ ਮੈਂ ਤੁਹਾਨੂੰ ਸਲੂਟ ਕਰਦਾ ਉੱਠ ਕੇ ਪਰ ਮੇਰੇ ਹੁਣ ਇਹ ਤੁਸੀਂ ਇਹ ਮੇਰੀ ਇਹ ਹਾਲਤ ਨੂੰ ਮੱਦੇ ਨਜ਼ਰ ਰੱਖ ਕੇ ਤੇ ਮੇਰਾ ਸਲੂਟ ਸਮਝੋ ਇਮਤਨ ਨੂੰ ਕਹਿ ਰਿਹਾ ਤੇ ਉਸ ਟਾਈਮ ਲਾਲੋਬਾਦ ਦੇ ਸ਼ਾਸਤਰੀ ਜਿਹੜੇ ਸੀ ਉਹ ਮੇਜਰ ਭੁਪਿੰਦਰ ਸਿੰਘ ਨੂੰ ਥਾਪੀ ਦਿੰਦੇ ਆ ਔਰ ਬੜਾ ਇਹ ਖੁਸ਼ ਹੁੰਦੇ ਆ ਮੇਜਰ ਭੁਪਿੰਦਰ ਸਿੰਘ ਦੀ ਬਾਦਰੀ ਤੋਂ ਔਰ ਇਹ ਉਹ ਸਕੂਲ ਆ ਜਿਹੜਾ 85 ਚੰਕਸਲਿੰਗ ਦੇ ਦਾ ਤੇ ਇਹ ਸਕੂਲ ਨਾਲ ਮੇਰੀਆਂ ਛੋਟੀਆਂ ਛੋਟੀਆਂ ਯਾਦਾਂ ਜੁੜੀਆਂ ਇਸ ਸਕੂਲ 'ਚ ਮੈਂ ਪੜਦਾ ਰਿਹਾ ਇੱਥੇ ਸ਼ਰਾਰਤਾਂ ਕੀਤੀਆਂ ਇੱਥੇ 10ਵੀਂ ਤੱਕ ਮੈਂ ਪੜ੍ਹਾਈ ਕੀਤੀ ਬਹੁਤ ਸਾਰੇ ਮਿੱਤਰ ਬਣੇ ਦੋਸਤ ਬਣੇ ਔਰ ਇਹਦੇ ਨਾਲ ਹੀ ਪ੍ਰਾਇਮਰੀ ਸਕੂਲ ਦੀ ਵੀ ਇਮਾਰਤ ਆ ਤੇ ਉਸ ਪਰ ਐਵਰੀ ਸਕੂਲ ਤੇ ਮੈਂ ਨਹੀਂ ਪੜਿਆ ਮੈਂ ਆਪਦੀ ਪਿੰਡੋ ਹੀ ਐਜੂਕੇਸ਼ਨ ਲਈ ਆ ਅਰੇ ਬਾਬਾ ਭਾਈ ਮੰਜ ਸਾਹਿਬ ਦੀ ಅಪਾਰ ਕਿਰਪਾ ਇਸ ਲੋਕ ਦੇ ਪਿੰਡ ਦੇ ਉੱਤੇ ਤੇ ਕਿਉਂਕਿ ਭਾਈ ਮੰਜ ਸਾਹਿਬ ਦੇ ਵਿੱਚ ਬੜਾ ਵਿਸ਼ਵਾਸ ਰੱਖਦੇ ਆ ਔਰ ਭਾਈ ਮੰਜ ਸਾਹਿਬ ਮੈਂ ਜਿਤਨਾ ਪਿਛੇ ਗੱਲ ਕਰ ਆਇਆ ਵੀ ਗੁਰੂ ਦੇ ਜਿਹੜੇ ਸਿੱਖ ਸੀ ਚੁਨੀਂਦਾ ਸਿੱਖ ਸੀ ਜਿਹੜੇ ਲਾਡਲੇ ਸਿੱਖ ਸੀ ਉਹਨਾਂ ਦੇ ਵਿੱਚੋਂ ਇੱਕ ਸੀ ਇਹ ਮੇਰਾ ਦੋਸਤ ਆ ਜਿਹਦੀ ਫੀਡ ਦੀ ਦੁਕਾਨ ਆ ਉਹਨੇ ਨੰਮ ਉਹ ਵਿਖਿਆ ਵੀਡੀਓ ਬਣਾਉਂਦੇ ਨੂੰ ਤੇ ਸਪੈਸ਼ਲ ਮੈਨੂੰ ਮਿਲਨ ਆਇਆ ਤੇ ਇੰਨੇ ਵੀ ਵੇਖੋ ਤੁਸੀਂ ਭਾਈ ਮਾਨਸਾਹਬ ਦੇ ਨਾਂ ਤੇ ਫੀਲਡ ਸਟੋਰ ਦਾ ਨਾਂ ਰੱਖਿਆ ਤੇ ਇਹ ਕਿ ਮਹਾਰਾਜ ਪਾਪਾ ਮਾਨਸਾਹਬ ਇਹਨਾਂ ਦੇ ਕਿਰਪਾ ਕਰਨ ਅਗੇ ਕਾਰੋਬਾਰ ਤੇ ਨੌਜਵਾਨ ਮੁੰਡਾ ਇਨੇ ਇੱਕ ਆਪ ਦੇ ਕਾਰੋਬਾਰ ਦੀ ਹਿੰਮਤ ਦਿਖਾਈ ਬਾਹਰ ਜਾਣ ਦੀ ਜਗ੍ਹਾ ਆਪਣਾ ਸਟੋਰ ਪਾਇਆ ਮਿਹਨਤ ਕੀਤੀ ਔਰ ਇਹ ਗੁਰੂ ਸਾਹਿਬ ਦੇ ਤੇ ਕਿਰਪਾ ਕਰਨ ਇਹ ਪਿੰਡਾਂ ਦੇ ਛੋਟੇ ਛੋਟੇ ਜਿਹੇ ਆ ਇਮਤਨੂ ਬੁਖਾਰਿਆ ਜੀ ਇਹ 메ਨ ਰੋਡ ਆ ਜਿਹੜਾ ਤਰਨਤਾਰਨ ਤੋਂ ਪੱਟੀ ਜੁੜਦਾ ਪੱਟੀ ਤੋਂ ਅੱਗੇ ਖੇਮ ਕਰ ਤੋਂ ਫਿਰ ਇਹ ਮਾਲਵੇ ਨੂੰ ਨਿਕਲ ਜਾਂਦਾ ਇਹੀ ਰੋਡ ਜਿਹੜਾ ਵਾ ਇਹ ਬੜੀ ਬਹੁਤ ਜਿਆਦੀ ਪੁਰਾਣੀ ਖੜਕਣੀ 40 50 ਸਾਲ ਪਹਿਲਾਂ ਇਹ ਛੜਕ ਜਿਹੜੀ ਸੀ ਇਧਰੋਂ ਕੱਢੀ ਗਈ ਸੀ ਇਹ ਸਰਦਾਰ ਪ੍ਰਤਾਪ ਸਿੰਘ ਕੇ ਰੋਣਾ ਵੱਲੋਂ ਔਰ ਇਹ ਜਿਹੜਾ ਭਾਈ ਮੱਝ ਸਾਹਿਬ ਦਾ ਗੁਰਦੁਆਰਾ ਇਹ ਬਿਲਕੁਲ ਹੀ ਰੋਡ ਦੇ ਉੱਪਰ ਆ ਔਰ ਇਹ ਜਿਹੜਾ ਮੇਲੇ ਮੈਂ ਕਿਉਂਕਿ ਸਵੇਰੇ ਸਵੇਰੇ ਹੀ ਗਏ ਸੀ ਮੈਂ ਤੇ ਮੇਰੀ ਮਿਸੇ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਉਸ ਟਾਈਮ ਅਜੇ ਬਹੁਤੀ ਭੀੜ ਨਹੀਂ ਸੀ ਫਿਰ ਇਹ ਮੇਰੇ ਜਦੋਂ 9:30 ਵਜੇ 10 ਵਜੇ ਗੁਰੂ ਸਾਹਿਬ ਦੇ ਜਿਹੜੀਆਂ ਕੰਟ ਪਾੜ ਰੱਖੇ ਸੀ ਉਹਨਾਂ ਦੇ ਭੋਗ ਪਹਿਣਾ ਸੀ ਇਹ ਵਿਸ਼ਾਲ ਰੂਪ ਦੇ ਵਿੱਚ ਤੁਸੀਂ ਵੇਖ ਰਖੇ ਪੰਡਤ ਲੱਗੇ ਆ ਔਰ ਇੱਥੇ ਫਿਰ ਜਿਉਂ ਜਿਉਂ ਰਾਉਂਡ ਕ ਦਿਨ ਚੜਦਾ ਜਾਂਦਾ ਫਿਰ ਵਧਦੀ ਜਾਂਦੀ ਹੈ ਤੇ ਇੱਥੇ ਜਦੋਂ ਗੁਰੂ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੇ ਖੰਡ ਪਾਰਠ ਦੇ ਭੋਗ ਤੋਂ ਬਾਅਦ ਫਿਰ ਇਹ ਮੇਲਾ ਜਿਹੜਾ ਵਾ ਸ਼ੁਰੂ ਹੋ ਜਾਂਦਾ ਕਿਸੇ ਟਾਈਮ ਤੇ ਇੱਥੇ ਕੁਸ਼ਤੀਆਂ ਵੀ ਹੁੰਦੀਆਂ ਸੀ ਛਿੰਜ ਪੈਂਦੀ ਸੀ ਸੇਰੇਂਡਰ ਪਰ ਉਹਨੇ ਕਬੱਡੀ ਦੇ ਇੱਥੇ ਟੂਰਨਾਮੈਂਟ ਕਰਵਾਏ ਜਾਂਦੇ ਆ ਕਬੱਡੀ ਮੁਕਾਬਲੇ ਹੁੰਦੇ ਆ ਔਰ ਉਸ ਤੋਂ ਬਾਅਦ ਰਾਤ ਨੂੰ ਇੱਥੇ ਥੀਏਟਰ ਵੀ ਜਿਹੜਾ ਵਾ ਉਸ ਲੋਕਾਇਤ ਮਿੰਟ ਦੇ ਵਿੱਚ ਚੱਲਦਾ ਔਰ ਸਥੇਤੋ ਦੇ ਵਿੱਚ ਜਿਹੜਾ ਵਿਮਾ ਪਰਮਾ ਤੋਂ ਦੂਰ ਕਰਨ ਵਾਸਤੇ ਜਿਹੜੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਜਿਹੜੇ ਪਲੇਅ ਆ ਨਾਟਕ ਖੇਡੇ ਜਾਂਦੇ ਆ ਰੋਡ ਤੇ ਨਵੀਂ ਬੜੀ ਸੋਹਣੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਇਹ ਉਹ ਚੱਲਦਾ ਰੋਡ ਆ ਜਿਹੜਾ ਪੱਟੀ ਨੂੰ ਤੋਂ ਤਰਨ ਤਰਨ ਨੂੰ ਚੱਲਦਾ ਔਰ ਇੱਕ ਵਾਰੀ ਮੈਂ ਕੈਮਰਾ ਘੁਮਾ ਕੇ ਤੁਹਾਨੂੰ ਫੇਰ ਦਿਖਾ ਰਿਹਾ ਇਹ ਬਾਬਾ ਅਮਨ ਸਾਹਿਬ ਦਾ ਗੁਰਦਾਰੇ ਦੇ ਦਰਸ਼ਨ ਤੇ ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਉਹ ਚੜ੍ਹਦੀ ਕਲਾ ਰੱਖਣ ਇੰਨਾ ਉਤਸ਼ਾਹ ਵੇਖ ਕੇ ਇੰਨੀ ਸ਼ਰਧਾ ਵੇਖ ਕੇ ਜਿਹੜਾ ਉਹਦੇ ਖੁਸ਼ ਹੁੰਦਾ ਤੇ ਵੈਗਰੂ ਜੀ ਜਿਹੜੇ ਆ ਉਹ ਬਖਸ਼ਿਸ਼ ਕਰਨ ਸਾਡੇ ਨੌਜਵਾਨ ਬੱਚੇ ਆ ਉਹ ਬੜੀ ਸ਼ਰਧਾ ਦੇ ਨਾਲ ਜਿਹੜੀ ਇੱਥੇ ਸੇਵਾ ਕਰਦੇ ਆ ਸਾਰਾ ਦਿਨ ਟ੍ਰੈਫਿਕ ਵੀ ਜਿਹੜੀ ਆ ਇਥੋਂ ਚੱਲਦੀ ਰਹਿੰਦੀ ਆ ਉਹਦਾ ਵੀ ਧਿਆਨ ਰੱਖਿਆ ਜਾਂਦਾ ਬਕਾਇਦਾ ਤੌਰ ਤੇ ਔਰ ਜਿਹੜੀ ਆ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਜਿétrਾਂ ਮੋਟਰਸਾਈਕਲਾਂ ਦੀ ਪਾਰਕਿੰਗ ਗੁਰੂ ਸਾਹਿਬ ਦੇ ਜੋੜਿਆਂ ਦੀ ਜਿਹੜੀ ਇੱਥੇ ਗੁਰਦੁਆਰਾ ਸਾਹਿਬ ਦੇ ਅੱਗੇ ਜਿਹੜੇ ਉਜੂ ਸੰਗਤਾਂ ਦੇ ਜੋੜੇ ਆ ਜਿਹੜੇ ਉਹਨਾਂ ਨੂੰ ਸਭ ਤੋਂ ਵੱਸ ਉਹਨਾਂ ਦੀ ਸਾਫ ਸੰਭਾਲ ਇਹ ਤੁਸੀਂ ਦੇਖ ਰਹੇ ਹੋ ਅੰਦਰ ਦਾ ਦਰਸ਼ਕ ਇਹਦੇ ਨਾਲ ਹੀ ਆਪਾਂ ਘਰ ਆ ਗਏ ਮੈਂ ਵਲੌਗ ਦੀ ਸਵਾਪਤੀ ਕਰਦਾ ਸਵੇਰੇ ਹੀ ਗਏ ਸੀ ਭਾਈ ਮੰਜ ਸਾਹਿਬ ਦੇ ਦਰਸ਼ਨ ਕਰਨ ਹੁਣ ਅਸੀਂ ਆ ਕੇ ਘਰ ਵਾਪਸ ਤੇ ਭਾਈ ਮੰਜ ਸਾਹਿਬ ਜਿਹੜੇ ਸੀ ਉਹ ਨਿੰਮ ਭਗਤ ਸੀ ਗੁਰੂ ਅਰਜਨ ਸਾਹਿਬ ਦੇ ਔਰ ਜਿਨ੍ਹਾਂ ਨੇ ਬੜਾ ਅਹਿਮ ਯੋਗਦਾਨ ਸੀ ਜਿਹੜਾ ਉਹ ਗੁਰੂ ਸਾਹਿਬ ਦੇ ਨਾਲ ਈਵਰਜੋ ਸਾਹਿਬ ਦੇ ਨਾਲ ਉਹਨਾਂ ਦੇ ਵਕਤ ਚ ਪਾਇਆ ਅਰ ਉਹਨਾਂ ਦੀ ਜਿਹੜੀ ਮੈਂ ਤੁਹਾਡੇ ਨਾਲ ਸਾਝ ਪਾ ਸਕਿਆ ਮੇਰੇ ਵੱਲੋਂ ਸਾਰਿਆਂ ਨੂੰ ਜਿਹੜੀ ਭਾਈ ਮਨਸਾਹਬ ਦੇ ਜਿਹੜਾ ਮੇਲਾ ਉਹਦੀਆਂ ਵਧਾਈਆਂ ਬਹੁਤ ਸਾਰੀਆਂ ਜਿਉਂਦੇ ਰਹੋ ਵਸਦੇ ਰਹੋ